ਸਲਮਤ ਆ ਅੰਦਰ ਪਰਵਾਣੇ ਹਰੇ ਉਹ ਹਮਾਰੀ ਪਾਰਟੀ ਸਰ ਦੇ ਪਾਜ ਉਹ ਮੇਰਾ ਸੀ ਬੈਂਡ ਹਰੇ ਕਾਡਾ ਕਿ ਨਾ ਬਿਰਮੇਸ ਕਿਹੜਾ ਬੈਂਡ ਦਰਗਾਹ ਵਾਲੀ ਕੀ ਗੱਲ ਹੋਈ ਆ ਅੰਦਰੋਂ ਬਾਣ ਗੋ ਮੈਂ ਗੁਰਦੀਪ ਸਿੰਘ ਦਾ ਮੇਰੇ ਮੈਂ ਕਾਂਗਰਸ ਪਾਰਟੀ ਦਾ ਗੱਲ ਕੀ ਹੈ ਹਾਂ ਮੰਦਰ ਦਸਦੇ ਉਹਨੇ ਬਣਾ ਦੋ ਘਟਕ ਲਾ ਗਿਆ ਗੁਰਦੀਪ ਸਿੰਘ ਉਹ ਸਕੇ ਕਿੰਨੇ ਬੰਦੇ ਆ ਜਿਆਦਾ ਬੋਲ ਤਾ ਬੋਲ ਤਾ ਫੋਟੋ ਵੀ ਆਵਾ ਹਾਂਜੀ ਜੀ ਯਾਰ ਉਹ ਸਾਰੇ ਅੰਦਰ ਗੁੰਡਾ ਕਰਦੀ ਹੁੰਦੇ ਆ ਹਾਂ ਉਹ ਮੇਰੇ ਸਾਰੇ ਵਾਲ ਪੜਦੇ ਤੇ ਇਹਨਾਂ ਨੇ ਅਗਰ ਮੈਂ ਐਸੇ ਕਿਹੜੀ ਪਾਰਟੀ ਨੂੰ ਕਾਗਜ਼ੀ ਪੜਨ ਲੱਗੇ ਕਾਂਗਰਸ ਨੂੰ ਹਾਂ ਭਰ ਲਿਆ ਤੁਸੀਂ ਨਾ ਤਾਂ ਕਾਗਜ਼ੀ ਖੋ ਕੇ ਲੱਗੇ ਵੀਰੇ ਸਾਰੇ ਫੋਕ ਲੱਗੇ ਕਾਗਜ਼ੀ ਖੋ ਕੇ ਪਾਕੀ ਫੋਕ ਲੱਗੇ ਜੀ ਅੱਛਾ ਆ ਸਾਰੇ ਵਾਲ ਦੇ ਮੈਂਬਰ ਹਾਂਜੀ ਆਏ ਸਰ ਕੱਗੜ ਪੰਡੇ ਨਾ ਦਰਗਾਹ ਆਏ ਮੈਂ ਸਾਰੇ ਵਾਲ ਖੋਤੇ ਨੇ ਕੌਣ ਆਇਆ ਹੱਥੋਂ ਪੈ ਘਟੜਨ ਮਰਾ ਗਰਦੀਪ ਸਰ ਨਾਲ ਜਿਹੜੇ ਬੰਦਿਆਂ ਨੂੰ ਲੈ ਕੇ ਆਏ ਆ ਵਾਹ ਪੱਕ ਕਿੱਥੇ ਤੁਹਾਡੀ ਪੱਕ ਵੀ ਉਹ ਲੈ ਗਏ ਹੋਗੇ ਹਾਂਜੀ ਇਹ ਗੁੰਡਾ ਸਰ ਕੀ ਹੋਇਆ ਗੱਲ ਇਹ ਦੇਖੋ ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ ਇੱਕ ਕਾਂਗਰਸ ਵਾਲਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਆ ਦੁੱਤਾ ਕਿ ਜਿਹੜੀ ਗੁੰਡਾ ਕਰਦੀ ਇਹਨਾਂ ਦੇ ਖੂਨ ਚ ਰਚੀ ਆ ਉਹ ਗੁੰਡਾ ਕਰਦੀ ਇਹਨਾਂ ਦੇ ਖੂਨ ਚੋਂ ਨਿਕਲਦੀ ਨਹੀਂ ਜਦੋਂ ਆਰਮਨਾ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ ਉਹ ਆਰਮਨਾ ਇੱਕ ਬੰਦਾ ਆਵੇ ਆਪਣੇ ਪੇਪਰ ਦਵੇ ਤਾਂ ਜਾਵੇ ਜਿਹੜਾ ਹਜੂਮ ਬਣਾ ਕੇ ਦਹਿਸ਼ਤ ਦਾ ਮਾਹੌਲ ਬਣਾ ਕੇ ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਹੈ ਨਾ ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ ਪਿਛਲੀ ਵਾਰੀ ਵੀ ਜਦੋਂ ਇਹ ਬਲਾਗ ਸੰਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ ਚ ਹੋਈਆਂ ਉਸ ਸਮੇ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ ਚ ਬੜੀ ਗੁੰਡਾਗਰਦੀ ਕੀਤੀ ਤੁਸੀਂ ਵੀ ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ ਇਹਨਾਂ ਨੂੰ ਆਪ ਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ ਇਹਨਾਂ ਨੂੰ ਭਲੇਖਾ ਹੈ ਉਹ ਜਿਹੜਾ ਭਲੇਖਾ ਜਿਹਨਾਂ ਦਾ ਦੂਰ ਹੋ ਗਿਆ ਠੀਕ ਹੈ ਨਾ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਅਜਾਦ ਕਰਨਗੇ ਇੱਕ ਵਾਰੀ ਜਿਹੜੇ ਗੁੰਡੇ ਸਮਝਦੇ ਨਾ ਜਿਹੜੇ ਦਫਤਰਾਂ ਚ ਜਾਣ ਕੇ ਪੱਗਾਂ ਲੱਸੀਆਂ ਜਿਹਦੇ ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ ਫਿਰ ਵਾਜਦੀਆਂ ਨਹੀਂ ਉਹ ਤੇ ਲੱਤਦੀਆਂ ਵੀ ਨੇ ਸ਼ੁਰੂਆਤ ਕਿਦਾਂ ਸ਼ੁਰੂਆਤ ਤਾਂ ਮੈਨੂੰ ਪਤਾ ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਹੀ ਗਿਆ ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ ਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ ਹਲਕਾ ਕਾਗਜ਼ ਹੀ داخل ਹੁੰਦੇ ਇਲੈਕਸ਼ਨ ਪਈ ਆ ਤੇ ਤੁਹਾਨੂੰ ਨਹੀਂ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ ਹੈ ਦੇਖੋ ਲੋਕ ਬੜੇ ਸਮਝਦਾਰ ਸਿਆਣੇ ਨੇ ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ ਕੌਣ ਕੀ ਕਰਦਾ ਮੈਂ ਆਪਣੇ ਆਪ ਨੂੰ ਇਹ ਅਕੀ ਚਾਹਾਂ ਕਿ ਮੈਂ ਬੜਾ ਸਾਫ਼ ਹਾਂ ਦੂਜਾ ਬੜਾ ਸਾਫ਼ ਹੈ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰੀ ਦੀ ਰਾਜਨੀਤੀ ਕੌਣ ਕਰਦਾ ਇਹ ਲੋਕਾਂ ਨੂੰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ ਚ ਰੱਖੀ ਹੈ ਤੁਸੀਂ ਦੱਸੋ ਕਿਸੇ ਪਿੰਡ ਚ ਕੋਈ ਪਰਚੇ ਨਾ ਦੀ ਚੀਜ਼ ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ ਉਹ ਕਾਂਗਰਸੀ ਦੱਸ ਦੇ ਕੋਈ ਕਾਲੀ ਦੱਸ ਦੇਣ ਕਿ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾ ਹੀ ਹੋਈ ਹੈ ਗਾਲੀ ਕਲੋਚ ਬੜਾ ਹੋਇਆ ਜੀ ਆਮਨੇ ਸਾਹਮਨੇ ਗੱਲ ਇਹ ਆ ਕਿ ਆਪਣੀ ਜ਼ੁਬਾਨ ਗੰਦੀ ਕਰਨ ਵਾਲੀ ਚੰਗਾ ਜਾਂ ਕਿਸੇ ਦੀ ਧੀ ਨੂੰ ਗਾਲ੍ਹ ਦੇਣੀ ਉਹ ਤੁਹਾਡੀ ਧੀ ਨੂੰ ਕਿਹੜਾ ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ ਗਾਲੀ ਕਲੋਚਿਆ ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ ਉਹ ਅਗਲੇ ਬੰਨੇ ਉਹ ਵੀ ਕੱਢੇਗਾ ਤਾਂ ਲੋਕੀ ਤਮਾਸ਼ਾ ਦੇਖਣ ਕੇ ਖੜਕੇ ਉਹ ਗਾਲੀ ਦਾ ਜਵਾਬ ਦੇ ਦੋਨੇ ਧਿਰ ਖੜੇ ਆ ਤੇ ਅਲੀ ਵੀ ਤਣਾਵ ਵਧਿਆ ਪਿਆ ਸਮਾਂ ਦਾ ਘੰਟਾ ਜਾ ਚੁੱਕਾ ਉਹ ਕੋਈ ਨਾ ਜੀ ਇਹ ਤਣਾਅ ਜਿਹੜਾ ਪਹਿਟ ਜਾਣਾ ਕੋਈ ਟੈਨਸ਼ਨ ਨਹੀਂ ਹੋਇਆ ਬਿਲਕੁਲ ਠੀਕ ਹੋ ਜੀ ਜੇ ਕਿਸੇ ਵਿਆਹ ਵਰਗਾ ਮਾਹੌਲ ਆ ਤੇ ਵਿਆਹ ਦੀ ਸ਼ੁਰੂਆਤ ਤੇ ਹੋਗੀ ਤੇ ਬੀ ਦਾ ਲੇਖ ਕਿੰਨੇ ਪਾਇਆ ਵੇਖੋ ਜੀ ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ-ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ ਆ ਹੀ ਜਾਂਦਾ ਵਿੱਚ ਇਹ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਉਹ ਮਾੜਾ ਮੋੜਾ ਫੜ ਆ ਜਾਂਦਾ ਤੋ ਫੁੱਫੜੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰਨ ਨੂੰ ਦਾ ਮੇਕੋ ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ ਨਾ ਮੈਂ ਕੁੱਟ ਮਾਰਦੇ ਹੱਕ 'ਚ ਠੀਕ ਹੈ ਜੀ ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿਛੇ 2 ਲੱਖਣਾ ਹੋ ਕੇ ạtੀਆਂ ਪੰਚਾਇਤ ਦੀਆਂ ਲਕਸ਼ਣਾ ਕਮਿਊਨਲ ਕਮੇਟੀ ਡੇਰਾ ਬਾਬਾ ਨਾਲ ਲਕ ਦੀਆਂ ਲਕਸ਼ਣਾ ਹੋ ਕੇ ạtੀਆਂ ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸਜਦੇ ਢੰਗ ਨਾਲ ਲਕਸ਼ਣਾ ਜਿਹੜੀਆਂ ਹੋਈਆਂ ਤਾਂ ਮੈਂ ਇਹ ਉਮੀਦ ਰੱਖਦਾ ਸੰਗੇ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ ਮਨਵੀਤਾ ਕੱਲੇ ਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ ਕੌਣ ਰੋਕਣ ਡਿਆ ਇਹ ਕੀ ਵਿਖਾਵਾ ਪੱਕਾ ਦੇ ਵਾਸਤੇ ਵਿਖਾਵਾ ਕਰਦੇ ਨੇ ਲੋਕਾਂ